ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਮੈਂ ਬਣਾਉਣ ਲੱਗੀ ਸੀ ਕੜੀ, ਪਕੌੜਿਆਂ ਵਾਲੀ ਕੜੀ ਅੱਜ ਬਣਾਵਾਂਗੇ ਤੇ ਤੁਹਾਡੇ ਨਾਲ ਵੀ ਰੈਸਿਪੀ ਸ਼ੇਅਰ ਕਰਾਂਗੇ ਜੀ। ਕੜੀ ਵੀ ਅੱਜ ਮੈਂ ਚੁੱਲ੍ਹੇ ਤੇ ਹੀ ਬਣਾਉਂਗੀ ਜੀ, ਤੇ ਤੁਸੀਂ ਦੇਖਿਓ ਕਿ ਮੈਂ ਮੇਰੇ ਤਰੀਕੇ ਨਾਲ, ਪੰਜਾਬੀ ਤਰੀਕੇ ਨਾਲ ਕਿਵੇਂ ਕੜੀ ਬਣਾਉਂਦੀ ਹਾਂ, ਠੀਕ ਹੈ ਜੀ। ਆਹ ਕਿੱਦਾਂ ਲੱਗੂ? ਇਹ ਕੌਣ ਹੈ? ਪਤੀਲੀ ਮੈਂ ਰੱਖ ਲਈ ਹੈ ਜੀ। ਅਸੀਂ ਆਹ ਵਾਲੀ ਪਤੀਲੀ ਦੇ ਵਿੱਚ ਜਿਹੜੀ ਹੈਗੀ ਹੈ ਕੜੀ ਬਣਾਵਾਂਗੇ, ਕਿਉਂਕਿ ਚੁੱਲ੍ਹੇ ਤੇ ਇਹੀ ਵਾਲੀ ਪਤੀਲੀ ਚੱਲਦੀ ਹੈ। ਤੇ ਆਪਾਂ ਇਹਦੇ ਵਿੱਚ ਬਣਾਵਾਂਗੇ। ਤੇ ਸਮਾਨ ਮੇਰਾ ਸਾਰਾ ਰੈਡੀ ਹੈ। ਪਕੌੜੇ ਅਸੀਂ ਗੈਸ ਤੇ ਕੱਢਾਂਗੇ ਜੀ। ਪਤੀਲੀ ਜਿਹੜੀ ਸਾਡੀ ਹੈਗੀ ਆ ਗਰਮ ਹੋ ਗਈ ਹੈ ਜੀ। ਪਾਣੀ ਜਿਹੜਾ ਹੈਗਾ ਸੀਗਾ ਉਹ ਸੁੱਕ ਗਿਆ। ਹੁਣ ਅਸੀਂ ਇੱਕ ਕੜਛੀ ਪਾ ਲਵਾਂਗੇ ਤੇਲ ਦੀ, ਥੋੜ੍ਹਾ ਜਿਹਾ ਹੋਰ ਪਾ ਲਵਾਂਗੇ, ਕਿਉਂਕਿ ਜਿਹੜਾ ਸਮਾਨ ਹੈ ਉਹ ਥੋੜ੍ਹਾ ਜਿਹਾ ਜ਼ਿਆਦਾ ਹੈ, ਪਿਆਜ਼ ਵਗੈਰਾ, ਇਸ ਕਰਕੇ। ਇਹਨੂੰ ਤੇਲ ਨੂੰ ਜੀ ਗਰਮ ਹੋ ਲੈਣ ਦੇਵਾਂਗੇ। ਜਦੋਂ ਤੱਕ ਤੇਲ ਗੋਲਡਨ ਬਰਾਊਨ ਹੁੰਦਾ ਹੈ, ਉਦੋਂ ਤੱਕ ਤੁਸੀਂ ਕਰੋ ਵੇਟ ਜੀ, ਠੀਕ ਹੈ ਜੀ। ਤੇ ਅੱਗ ਮੇਰੀ ਬਹੁਤ ਸੋਹਣੀ ਬਲਦੀ ਪਈ ਹੈ। ਤੇਲ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ 'ਚ ਪਾਵਾਂਗੇ ਮੇਥੇ। ਮੇਥੇ ਤੁਸੀਂ ਇੱਕ ਚਮਚ ਜਾਂ ਇੱਕ ਚਮਚ ਤੋਂ ਥੋੜ੍ਹੇ ਜਿਹੇ ਜ਼ਿਆਦਾ ਪਾ ਸਕਦੇ ਹੋ। ਭੁੰਨ ਲਵਾਂਗੇ। ਮੇਥੇ ਭੁੰਨ ਕੇ ਜਦੋਂ ਹਲਕੇ ਜਿਹੇ ਭੁੰਨ ਹੋਏ ਤਾਂ ਅਸੀਂ ਲਸਣ ਪਾ ਦੇਵਾਂਗੇ, ਕਿਉਂਕਿ ਜ਼ਿਆਦਾ ਕਾਲੇ ਨਹੀਂ ਕਰਨੇ ਹੈਗੇ ਮੇਥੇ। ਹੁਣ ਲਸਣ ਨੂੰ ਅਸੀਂ ਭੁੰਨ ਲਵਾਂਗੇ ਜੀ, ਤੇ ਨਾਲ ਹੀ ਅਸੀਂ ਪਾ ਦੇਵਾਂਗੇ ਜੀਰਾ। ਜੀਰਾ ਵੀ ਅਸੀਂ ਇੱਕ ਚਮਚ ਪਾਵਾਂਗੇ ਜੀ, ਠੀਕ ਹੈ ਜੀ। ਕਿਉਂਕਿ ਅੱਗ ਸਾਡੀ ਵਾਹਵਾ ਤੇਜ਼ ਹੈ, ਸਮਾਨ ਸਾਡਾ ਨਾਲ ਹੀ ਨਾਲ ਹੀ ਜਿਹੜਾ ਭੁੰਨ ਹੋਈ ਜਾ ਰਿਹਾ ਜੀ। ਹੁਣ ਅਸੀਂ ਪਾ ਦਾਂਗੇ ਪਿਆਜ਼। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈਗਾ ਜੀ ਭੁੰਨ ਲੈਣਾ, ਗੋਲਡਨ ਕਰ ਲੈਣਾ ਹੈ, ਗੋਲਡਨ ਬਰਾਊਨ।
ਤੇ ਜੀ ਹੁਣ ਮੈਂ ਇਹਦੇ ਵਿੱਚ ਪਾ ਲੂੰਗੀ ਜਿੰਜਰ ਗਾਰਲਿਕ ਦਾ ਪੇਸਟ। ਸਾਡੇ ਜਿਹੜਾ ਹੈਗਾ ਟਮਾਟਰ ਅਸੀਂ ਯੂਜ਼ ਨਹੀਂ ਕਰਦੇ ਕੜ੍ਹੀ 'ਚ। ਵੈਸੇ ਟਮਾਟਰ ਨਹੀਂ ਪੈਂਦਾ, ਕਈ ਲੋਕ ਹੈਗੇ ਨੇ ਜਿਹੜੇ ਪਾ ਲੈਂਦੇ ਨੇ, ਬਟ ਅਸੀਂ ਨਹੀਂ ਪਾਉਂਦੇ ਜੀ, ਕਿਉਂਕਿ ਲੱਸੀ ਖੱਟੀ ਹੋਈ ਹੁੰਦੀ ਹੈ ਜੀ, ਤੇ ਟਮਾਟਰ ਨੂੰ ਪਾ ਕੇ ਤਾਂ ਹੋਰ ਵੀ ਖੱਟੀ ਹੋ ਜੂਗੀ ਉਹ। ਮੈਂ ਵੈਸੇ ਲਸਣ ਤਾਂ ਪਾਇਆ ਸੀਗਾ, ਬਟ ਲਸਣ ਨਾ ਥੋੜ੍ਹਾ ਜਿਹਾ ਉਹ ਸੀਗਾ, ਵਧੀਆ ਨਹੀਂ ਸੀਗਾ, ਇਸ ਕਰਕੇ ਮੈਂ ਜਿੰਜਰ ਗਾਰਲਿਕ ਦਾ ਜਿਹੜਾ ਪੇਸਟ ਹੈਗਾ ਉਹ ਵੀ ਪਾਤਾ। ਅਦਰਕ ਮੇਰੇ ਕੋਲ ਹੈ ਨਹੀਂ ਸੀ, ਇਸ ਕਰਕੇ ਫਿਰ ਪੈਕਟ ਹੀ ਜਿਹੜੀ ਹੈਗੀ ਉਹ ਮੰਗਾ ਲਈ ਸੀ। ਹੁਣ ਮੈਂ ਮਿਰਚਾਂ ਵੀ ਪਾ ਦੂੰਗੀ ਵਿੱਚ। ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਜਿੰਨੀਆਂ ਵੀ ਤੁਸੀਂ ਤੇਜ਼ ਜਾਂ ਫਿਰ ਘੱਟ ਖਾਂਦੇ ਹੋ, ਪਾ ਸਕਦੇ ਹੋ। ਅਸੀਂ ਇਹਨੂੰ 2 ਮਿੰਟ ਲਈ ਭੁੰਨ ਲਵਾਂਗੇ ਢੱਕਣ ਦੇ ਕੇ। ਪਿਆਜ਼ ਸਾਡਾ ਬਸ ਜੀ ਭੁੰਨ ਹੋ ਗਿਆ ਤੇ ਅੱਧਾ ਚਮਚ ਅਸੀਂ ਹਲਦੀ ਦਾ ਪਾ ਲਾਂਗੇ ਜੀ, 1 ਚਮਚ ਅਸੀਂ ਨਮਕ ਦਾ ਪਾਵਾਂਗੇ, 1 ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ, ਠੀਕ ਹੈ ਜੀ। ਗਰਮ ਮਸਾਲਾ ਪਾ ਲਾਂਗੇ ਜੀ ਥੋੜ੍ਹਾ ਜਿਹਾ ਬਸ, ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ ਜੀ ਤੇ ਇਹਨਾਂ ਨੂੰ ਮਿਕਸ ਕਰ ਲਾਂਗੇ। ਤੇ ਥੋੜ੍ਹਾ ਜਿਹਾ ਮੈਂ ਪਾਉਂਗੀ ਜੀ ਇਹਦੇ 'ਚ ਲਾਲ ਮਿਰਚਾਂ ਪਾ ਲੂੰਗੀ। ਅੱਧੇ ਚਮਚ ਤੋਂ ਘੱਟ ਹੀ ਪਾਈਆਂ ਨੇ। ਤੇ ਪਾਣੀ ਪਾ ਦੂੰਗੀ ਜੀ ਮੈਂ। ਪਾਣੀ ਪਾ ਕੇ ਇਹਨੂੰ ਬਸ 5 ਕੁ ਮਿੰਟ ਅਸੀਂ ਰਿੰਨ੍ਹ ਲੈਣਾ ਜੀ, ਠੀਕ ਹੈ ਜੀ। ਗਲਾਸ ਕੁ ਪਾਣੀ ਦਾ ਪਾਇਆ ਜੀ ਤੇ ਢੱਕਣ ਦੇ ਦਾਂਗੇ। ਅੱਗ ਸਾਡੀ ਵਾਹਵਾ ਤੇਜ਼ ਹੈ, ਛੇਤੀ ਹੋ ਜੂਗਾ ਜੀ ਸਾਰਾ ਸਮਾਨ। ਆ ਲੱਸੀ ਲਈ ਹੈ ਜੀ ਮੈਂ, ਥੋੜ੍ਹਾ ਜਿਹਾ ਬੇਸਣ ਲਿਆ, ਠੀਕ ਹੈ ਜੀ। ਇਹਨੂੰ ਅਸੀਂ ਇਹਦੇ ਵਿੱਚ ਘੋਲ ਲਵਾਂਗੇ। ਅੱਧੀ ਕੁ ਕੌਲੀ ਮਤਲਬ ਕਿ ਬੇਸਣ ਘੋਲ ਲੈਣਾ ਤੁਸੀਂ ਲੱਸੀ ਦੇ ਵਿੱਚ ਚੰਗੀ ਤਰ੍ਹਾਂ।
ਤੇ ਆਪਾਂ ਹੁਣ ਲੱਸੀ ਪਾ ਦਾਂਗੇ। ਇਹਨੂੰ ਜਦੋਂ ਤੱਕ ਉਬਾਲ ਨਹੀਂ ਆਂਦਾ ਜੀ, ਤੁਸੀਂ ਕੜਛੀ ਹਿਲਾਈ ਜਾਣੀ ਹੈ, ਕਿਉਂਕਿ ਅਗਰ ਅਸੀਂ ਕੜਛੀ ਨਹੀਂ ਹਿਲਾਵਾਂਗੇ ਤੇ ਸਾਡੀ ਜਿਹੜੀ ਲੱਸੀ ਹੈਗੀ ਆ ਉਹ ਫਟ ਜਾਊਗੀ, ਕੜ੍ਹੀ ਜਾਣੀ ਕਿ ਫਟ ਜਾਊਗੀ। ਜਦੋਂ ਤੱਕ ਉਬਾਲ ਨਹੀਂ ਆਉਂਦਾ, ਉਦੋਂ ਤੱਕ ਤੁਸੀਂ ਇਹਨੂੰ ਹਿਲਾਈ ਜਾਣਾ ਹੈ ਜੀ, ਠੀਕ ਹੈ ਜੀ। ਕੜ੍ਹੀ ਦਾ ਸਾਡੀ ਦਾ ਹੋ ਗਿਆ ਬਚਾਅ ਜੀ, ਨਹੀਂ ਤਾਂ ਚੁੱਲ੍ਹੇ ਦੇ ਵਿੱਚ ਪੈ ਜਾਣੀ ਸੀਗੀ ਸਾਰੀ ਦੀ ਸਾਰੀ। ਚਲੋ ਇੱਕ ਵਾਰ ਹੋਰ ਰੱਖ ਕੇ ਦੇਖ ਲੈਂਦੇ ਆ। ਜਦ ਨੂੰ ਸਾਡੀ ਬਣਦੀ ਹੈ, ਮਤਲਬ ਕੜ੍ਹੀ ਹੁਣ ਇੱਕ ਵਾਰ ਰੇਝੇ ਪੈ ਗਈ ਹੈ ਸਾਡੀ, ਇੰਨੇ ਨੂੰ ਅਸੀਂ ਕਰ ਲਾਂਗੇ ਪਕੌੜਿਆਂ ਦੀ ਤਿਆਰੀ ਜੀ, ਠੀਕ ਹੈ ਜੀ। ਪਕੌੜੇ ਕੱਢ ਲਵਾਂਗੇ। ਜਦ ਨੂੰ ਸਾਡੀ ਜਿਹੜੀ ਕੜ੍ਹੀ ਹੈਗੀ ਹੈ ਬਣ ਕੇ ਚੰਗੀ ਤਰ੍ਹਾਂ ਤਿਆਰ ਹੋ ਜੂਗੀ, ਰਿੱਝ ਜਾਊਗੀ, ਹੈ ਨਾ ਜੀ। ਅੱਧਾ ਪੌਣਾ ਘੰਟਾ ਲਊਗੀ, ਕਿਉਂਕਿ ਕੜ੍ਹੀ ਜਿੰਨੀ ਵੀ ਅਸੀਂ ਰਿੰਨਾਂਗੇ ਓਨੀ ਹੀ ਜ਼ਿਆਦਾ ਸਵਾਦ ਬਣੂਗੀ ਜੀ, ਠੀਕ ਹੈ ਜੀ। ਜੇ ਆਪਾਂ ਐਦਾਂ ਹੀ 10-15 ਮਿੰਟ ਬਾਅਦ ਜਿਹੜੀ ਕੜ੍ਹੀ ਆਪਣੀ ਉਤਾਰ ਲਈਏ ਤਾਂ ਉਹ ਕੱਚੀ ਪੀਲੀ ਜਿਹੀ ਕੜ੍ਹੀ ਬਿਲਕੁਲ ਵੀ ਵਧੀਆ ਨਹੀਂ ਹੁੰਦੀ। ਇਸ ਕਰਕੇ ਕੜ੍ਹੀ ਨੂੰ ਚੰਗੀ ਤਰ੍ਹਾਂ ਜਿਹੜਾ ਅੱਧਾ ਪੌਣਾ ਘੰਟਾ ਹੈਗਾ ਜੀ, ਉਹ ਰਿੰਨ ਲੈਣਾ ਚਾਹੀਦਾ, ਫਿਰ ਹੀ ਕੜ੍ਹੀ ਦਾ ਜਿਹੜਾ ਟੇਸਟ ਹੈਗਾ ਜੀ ਉਹ ਉੱਭਰ ਕੇ ਆਉਂਦਾ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਜੀ, ਠੀਕ ਹੈ ਜੀ। ਤੇ ਕੜ੍ਹੀ ਆਪਣੀ ਰੇਝੇ ਪੈ ਗਈ ਆ, ਬਸ ਦੇਖਦੇ ਆ, ਜੇ ਤਾਂ ਉਬਲੂਗੀ ਫਿਰ ਤਾਂ ਘੱਟ ਅੱਗ ਤੇ ਰੱਖਾਂਗੇ ਜੀ, ਠੀਕ ਹੈ ਜੀ। ਨਹੀਂ, ਵੈਸੇ ਅੱਗ ਤਾਂ ਘੱਟ ਹੀ ਹੈ, ਹੁਣ ਤੇ ਨਹੀਂ ਉਬਲਦੀ ਜੀ। ਇੱਕ ਵਾਰ ਜਿਹੜੀ ਉੱਪਰ ਨੂੰ ਉਬਾਲ ਮਾਰਨਾ ਸੀ ਉਹ ਮਾਰ ਦਿੱਤਾ ਹੈ ਜੀ ਇਹਨੇ। ਤੇ ਹੁਣ ਆਪਾਂ ਹੁਣ ਜੀ ਆਪਾਂ ਪਕੌੜਿਆਂ ਦੀ ਕਰਾਂਗੇ ਤਿਆਰੀ ਜੀ।
ਸਟਾਰਟ।
ਕੜ੍ਹੀ ਸਾਡੀ ਰਿੱਝਣ ਲੱਗ ਗਈ ਹੈ। ਹੁਣ ਕੜ੍ਹੀ ਕਿਤੇ ਨਹੀਂ ਜਾਂਦੀ, ਕਿਤੇ ਉਬਲਦੀ ਨਹੀਂ ਜੀ। ਬਸ ਹੁਣ ਜਿਹੜੀ ਹੈਗੀ ਹੈ ਪਤੀਲੀ ਦੇ ਵਿੱਚ ਹੀ ਰਹੂਗੀ। ਇੱਕ ਵਾਰ ਦੇਖ ਲੈਂਦੇ ਆ ਕਿਤੇ ਉੱਪਰ ਆ ਜਾਵੇ। ਤੇ ਆ ਰਹੀ ਹੈ ਜੀ, ਦੁਬਾਰਾ ਫੇਰ ਆ ਰਹੀ ਹੈ। ਅੱਗ ਜਿਹੜੀ ਹੈਗੀ ਉਹ ਤੇਜ਼ ਹੈ, ਇਸ ਕਰਕੇ ਕੜ੍ਹੀ ਜਿਹੜੀ ਹੈਗੀ ਹੈ ਉਬਾਲਾ ਜਿਹਾ ਆਈ ਜਾਂਦਾ। ਜੇ ਆਊਗੀ ਤਾਂ ਉਤਾਰ ਲਾਂਗੇ ਜੀ, ਕੋਈ ਚੱਕਰ ਹੀ ਨਹੀਂ। ਅੱਗ ਥੋੜ੍ਹੀ ਜਿਹੀ ਘੱਟ ਕਰ ਦੇਵਾਂਗੇ। ਬਸ ਐ ਕਿ ਚੁੱਲ੍ਹੇ 'ਚ ਨਾ ਪਵੇ, ਕਿਉਂਕਿ ਅਗਰ ਚੁੱਲ੍ਹੇ 'ਚ ਪਈ ਤਾਂ ਅੱਗ ਜਿਹੜੀ ਹੈਗੀ ਸਾਡੀ ਬੁਝ ਜਾਊਗੀ, ਨੁਕਸਾਨ ਹੀ ਹੋਊਗਾ। ਬਟ ਨਹੀਂ ਆਂਦੀ ਹੁਣ, ਠੀਕ ਹੈ ਬਿਲਕੁਲ। ਤੇ ਹੁਣ ਆਪਾਂ ਪਕੌੜਿਆਂ ਦੀ ਤਿਆਰੀ ਕਰਦੇ ਹਾਂ ਜੀ। ਚਲੋ ਪਕੌੜੇ ਕੱਢਦੇ ਹਾਂ।
ਮੈਂ ਕੜਾਹੀ ਰੱਖ ਲਈ ਹੈ ਜੀ, ਠੀਕ ਹੈ ਜੀ। ਹੁਣ ਕੜਾਹੀ ਦੇ ਵਿੱਚ ਆਪਾਂ ਤੇਲ ਪਾ ਲਾਂਗੇ। ਜਦ ਨੂੰ ਤੇਲ ਗਰਮ ਹੋਊਗਾ ਸਾਡਾ, ਇੰਨੇ ਅਸੀਂ ਸਮਾਨ ਰੈਡੀ ਕਰ ਲਵਾਂਗੇ, ਠੀਕ ਹੈ ਜੀ। ਇੰਨਾ ਕੁ ਤੇਲ ਪਾਇਆ ਜੀ, ਬਹੁਤ ਹੈ। ਆ ਜਿਹੜਾ ਸਮਾਨ ਮੈਂ ਆਲੂ ਤੇ ਪਿਆਜ਼ ਤੇ ਇਹਦੇ 'ਚ ਥੋੜ੍ਹੀ ਜਿਹੀ ਮਿਰਚ ਐਡ ਕਰ ਲਾਂਗੇ ਜੀ, ਠੀਕ ਹੈ ਜੀ। ਤੇ ਨੂਣ ਨਾਲ ਪਾ ਲਵਾਂਗੇ, ਥੋੜਾ ਜਿਹਾ ਨੂਣ ਪਾ ਲਵਾਂਗੇ। ਕੜੀ 'ਚ ਵੀ ਵੈਸੇ ਅਸੀਂ ਨੂਣ ਪਾਇਆ ਹੋਇਆ, ਇਹਦੇ ਵਿੱਚ ਵੈਸੇ ਪਾ ਲੈਂਦੇ ਆ ਥੋੜਾ ਜਿਹਾ, ਅੱਧਾ ਕੁ ਚਮਚ। ਤੇ ਹਲਦੀ ਪਾ ਲਾਂਗੇ, ਥੋੜੀ ਜਿਹੀ ਪਾਵਾਂਗੇ ਹਲਦੀ, ਕਲਰ ਜਿਹਾ ਆ ਜਾਊਗਾ ਥੋੜਾ ਜਿਹਾ, ਬਸ ਐ ਹੋ ਜਾਊਗਾ। ਤੇ ਜੀਰਾ ਪਾ ਲਾਂਗੇ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਅਸੀਂ ਕਰਾਂਗੇ ਮੇਥੀ ਐਡ, ਠੀਕ ਹੈ ਜੀ। ਕੜੀ 'ਚ ਵੀ ਮੇਥੀ ਪਾਵਾਂਗੇ ਤੇ ਪਕੌੜਿਆਂ 'ਚ ਵੀ ਪਾ ਲਾਂਗੇ, ਥੋੜੀ ਜਿਹੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਤੇ ਹੁਣ ਇਹਨੂੰ ਸਾਰੇ ਸਮਾਨ ਨੂੰ ਕਰ ਲਵਾਂਗੇ ਮਿਕਸ। ਤੇ ਹੁਣ ਬੇਸਣ ਪਾ ਲਾਂਗੇ। ਤੇ ਹੁਣ ਅਸੀਂ ਥੋੜਾ ਥੋੜਾ ਪਾਣੀ ਐਡ ਕਰ ਲਾਂਗੇ, ਦੇਖ ਲਵਾਂਗੇ ਕਿੰਨੇ ਕੁ ਦੀ ਲੋੜ ਹੈ, ਜ਼ਿਆਦਾ ਨਹੀਂ ਪਾਵਾਂਗੇ। ਪਕੌੜੇ ਅਸੀਂ ਖੁੱਲੇ ਜਿਹੇ ਕੱਢ ਲਵਾਂਗੇ। ਬੱਚੇ ਕਹਿ ਰਹੇ ਕਿ ਪਕੌੜੇ ਮੰਮਾ ਖਾਣੇ ਵੀ ਹੈ, ਇਸ ਕਰਕੇ ਮੈਂ ਕਿਹਾ ਚਲੋ ਹੁਣ ਕੱਢਣ ਲੱਗੀ ਆ ਬਹਾਨੇ ਨਾਲ, ਕੜੀ ਦੇ ਬਹਾਨੇ ਨਾਲ। ਤੇ ਫਿਰ ਬੇਸਣ ਜੀ ਥੋੜਾ ਜਿਹਾ ਹੋਰ ਪਾ ਲਾਂਗੇ। ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਜਿਹੜਾ ਹੈਗਾ ਸਾਡਾ ਗਰਮ ਹੋ ਗਿਆ ਚੰਗੀ ਤਰ੍ਹਾਂ ਜੀ, ਠੀਕ ਹੈ ਜੀ। ਹੁਣ ਅਸੀਂ ਪਕੌੜੇ ਪਾਵਾਂਗੇ, ਕੱਢਾਂਗੇ। ਜਿਵੇਂ ਤੁਹਾਨੂੰ ਵਧੀਆ ਲੱਗਦੇ ਆ, ਛੋਟੇ ਬੜੇ ਤੁਸੀਂ ਕੱਢ ਲਓ। ਮੈਂ ਤਾਂ ਮੀਡੀਅਮ ਜਿਹੇ ਸਾਈਜ਼ ਦੇ ਕੱਢੂੰਗੀ। ਉਧਰ ਸਾਡੀ ਕੜੀ ਜਿਹੜੀ ਹੈਗੀ ਹੈ ਚੁੱਲ੍ਹੇ ਤੇ ਮੈਂ ਰੱਖੀ ਹੋਈ ਹੈ, ਬਣਦੀ ਪਈ ਹੈ ਜੀ। ਜਦ ਨੂੰ ਸਾਡੇ ਪਕੌੜੇ ਨਿਕਲਣਗੇ, ਟਾਈਮ ਤਾਂ ਲੱਗੂਗਾ, ਦੇਖ ਲਓ ਜੀ। ਤੇ ਇੰਨੇ ਸਾਡੇ ਪਕੌੜੇ ਵੀ ਰੈਡੀ ਹੋ ਜਾਣਗੇ, ਕੜੀ ਵੀ ਰੈਡੀ ਹੋ ਜੂਗੀ ਸੱਚ।
ਜਦੋਂ ਕੜੀ ਬਣ ਜੂਗੀ ਜੀ, ਠੀਕ ਹੈ ਜੀ, ਉਦੋਂ ਪਕੌੜੇ ਪਾਉਣੇ ਆ ਅਸੀਂ। ਪਹਿਲਾਂ ਜਦੋਂ ਰਿੱਝਦੀ ਹੋਊਗੀ ਉਦੋਂ ਨਹੀਂ ਪਾਣੇ ਹੈ, ਜਦੋਂ ਬਣ ਜੂਗੀ ਉਦੋਂ ਪਕੌੜੇ ਪਾ ਕੇ ਤੇ ਬਸ ਫਿਰ 5 ਕੁ ਮਿੰਟ ਅਸੀਂ ਸੇਕ ਹੋਰ ਲਵਾਵਾਂਗੇ, ਤਾਂ ਕਿ ਸਾਡੇ ਜਿਹੜੇ ਪਕੌੜੇ ਹੈਗੇ ਉਹ ਵਿੱਚ ਖੁਰਨ ਨਾ। ਕਈ ਵਾਰ ਕੀ ਹੁੰਦਾ, ਅਸੀਂ ਪਹਿਲਾਂ ਪਕੌੜੇ ਪਾ ਦਿੰਦੇ ਆ ਔਰ ਪਕੌੜੇ ਉਹ ਸਾਰੇ ਵਿੱਚ ਖੁਰ ਜਾਂਦੇ ਨੇ, ਠੀਕ ਹੈ ਜੀ। ਤੇ ਤੁਸੀਂ ਇਸ ਗੱਲ ਦਾ ਬਿਲਕੁਲ ਧਿਆਨ ਰੱਖਣਾ ਹੈ। ਗਾਇਸ, ਕੜੀ ਜਿਹੜੀ ਹੈਗੀ ਆ ਉਹ ਬਣ ਕੇ ਤਿਆਰ ਹੈ। ਹੁਣ ਅਸੀਂ ਇਹਦੇ 'ਚ ਪਕੌੜੇ ਪਾ ਲਾਂਗੇ। ਤੇ ਪਕੌੜੇ ਪਾਤੇ ਅਸੀਂ, ਤੇ ਹੁਣ ਅਸੀਂ ਪਾਵਾਂਗੇ ਇਹਦੇ 'ਚ ਮੇਥੀ।
ਅੰਮਾ, ਥੱਲੇ ਰੱਖ।
ਮੇਥੀ ਨਾਲ ਜਿਹੜਾ ਹੈਗਾ ਟੇਸਟ ਕੜੀ ਦਾ ਤੇ ਖੁਸ਼ਬੂ ਜਿਹੜੀ ਹੈਗੀ ਹੈ ਕੜੀ ਦੀ, ਉਹ ਬਹੁਤ ਹੀ ਜ਼ਿਆਦਾ ਵਧੀਆ ਆਂਦੀ ਹੈ, ਠੀਕ ਹੈ ਜੀ। ਤੇ ਹੁਣ ਅਸੀਂ ਮੇਥੀ ਪਾ ਦਾਂਗੇ। ਮੈਨੂੰ ਮੇਥੀ ਵਾਲੀ ਹੋਈ ਕੜੀ ਪਸੰਦ ਹੈ।
ਹੋਰ ਪਾ ਥੋੜ੍ਹੀ।
ਥੋੜ੍ਹੀ ਜਿਹੀ ਅਸੀਂ ਹੋਰ ਪਾ ਦਾਂਗੇ।
ਇੰਨੀ ਦੂਰ ਕਿੱਥੇ ਆ ਗਏ?
ਤੇ ਕੜੀ ਸਾਡੀ ਬਿਲਕੁਲ ਬਣ ਕੇ ਜਿਹੜੀ ਹੈਗੀ ਹੈ ਉਹ ਰੈਡੀ ਹੈ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਉਹ ਲੋੜ ਹੈ। ਤੇ ਬਹੁਤ ਸਾਰਾ ਪਿਆਰ ਦਿਓ ਜੀ ਤੇ ਦੱਸਿਓ ਕੜੀ ਕਿੱਦਾਂ ਦੀ ਲੱਗੀ ਤੁਹਾਨੂੰ, ਕਿੱਦਾਂ ਦੀ ਬਣੀ, ਠੀਕ ਹੈ ਜੀ। ਕੜੀ ਤਾਂ ਵੈਸੇ ਸਵਾਦ ਹੀ ਹੈ ਤੇ ਤੁਸੀਂ ਦੱਸਿਓ। ਤੇ ਹੁਣ ਅਸੀਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਜੀ, ਠੀਕ ਹੈ ਜੀ। Bye bye.